Guys, Jyoti ਵਾਸਤੇ ਪਤਾ ਨਹੀਂ ਹੈਗਾ, ਵੇਟ ਕਰੋ।
ਦਹੀਂ ਵਾਲੇ ਹੈਂ?
ਕੀ ਹੋ ਸਕਦਾ, ਦੱਸ?
ਗੋਲ ਗੱਪੇ ਖਾਣੇ ਸੀ।
ਕਿਹੜੇ ਵਾਲੇ?
ਦਹੀਂ ਵਾਲੇ।
ਇਹਦਾ ਟੇਸਟ ਕਰਕੇ ਦੇਖ।
ਦੇਖਦੇ ਹਾਂ।
ਇਹ ਸਪੈਸ਼ਲ ਨੇ। ਤੈਨੂੰ ਪਤਾ ਸੀ ਮੈਂ ਤੇਰੇ ਵਾਸਤੇ ਲਿਆਉਂਗਾ?
ਕਰਕੇ ਦੇਖਦੀ ਹਾਂ।
ਤੈਨੂੰ ਪਤਾ ਸੀ ਮੈਂ ਤੇਰੇ ਵਾਸਤੇ ਲਿਆਉਂਗਾ?
ਨਹੀਂ।
ਤੈਨੂੰ ਕੀ ਲੱਗ ਰਿਹਾ ਸੀ ਜਦ ਤੂੰ ਮੈਨੂੰ ਫੋਨ ਕਰ ਰਹੀ ਸੀ ਬਾਰ-ਬਾਰ?
ਤੁਸੀਂ ਕਿਸੇ ਦੇ ਘਰੇ ਬੈਠੇ ਸੀ।
ਹੈਂ?
ਕਿਸੇ ਦੇ ਘਰੇ ਬੈਠੇ ਸੀ।
ਮੈਂ ਕਿਸੇ ਦੇ ਘਰੇ ਨਹੀਂ ਬੈਠਾ ਸੀਗਾ। ਤੈਨੂੰ ਕਿਹਨੇ ਕਿਹਾ ਮੈਂ ਕਿਸੇ ਦੇ ਘਰੇ ਬੈਠਾ ਸੀਗਾ?
ਪਿੱਛੋਂ ਕੋਈ ਆਵਾਜ਼ ਨਹੀਂ ਆ ਰਹੀ।
ਇਸ ਗੋਲ ਗੱਪੇ ਵਿੱਚ ਨਾ ਕੁਝ ਸਪੈਸ਼ਲ ਆ।
ਕੀ?
ਸਪੈਸ਼ਲ ਆ ਤੇ ਸਪੈਸ਼ਲ ਚੀਜ਼ ਆ ਇਹਦੇ ਵਿੱਚ। ਜਾਂ ਤਾਂ ਤੂੰ ਇਹਨੂੰ ਛੱਡ ਤੇ ਪਹਿਲਾਂ ਖੋਲ ਕੇ ਦੇਖ ਲੈ।
ਮੈਂ ਦੇਖਦੇ ਹਾਂ।
ਤੈਨੂੰ ਪਤਾ ਲੱਗੂਗਾ ਕੁਝ ਸਪੈਸ਼ਲ ਆ। ਇਹ ਵੈਸੇ ਨਹੀਂ ਹੈਗੇ, ਇਹ ਆਮ ਨਹੀਂ ਹੈਗੇ। ਖੋਲ ਕੇ ਦੇਖ। ਗਾਇਜ਼, ਇਹਨੂੰ ਦਿਖਾ ਦਿੰਦਾ ਨਾ ਵਿੱਚ ਸਪੈਸ਼ਲ ਚੀਜ਼ ਕੀ ਆ। Photo, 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 photo.
ਕੀ ਹੈ?
ਦੱਸ।
ਗੋਲ ਗੱਪੇ ਆ ਦਹੀਂ ਵਾਲੇ।
ਇਹ ਦਹੀਂ ਵਾਲੇ ਆ, ਹੈਗੇ ਆ, ਪਰ ਇਹਨਾਂ ਵਿੱਚ ਇਹਨਾਂ ਦੀ ਤੈਨੂੰ ਇੱਕ ਚੀਜ਼ ਦਿਖ ਰਹੀ ਹੈ ਇੱਕ?
ਕੀ?
ਅੱਛਾ ਚੱਲ ਐਂ ਕਰ, ਇਹਨੂੰ ਨਾ ਮਾੜਾ ਜਿਹਾ ਇੱਕ ਵਾਰੀ, ਚੱਲ ਮੈਂ ਤੈਨੂੰ ਖਵਾਨਾ।
ਖਾ ਕੇ?
ਹਾਂ, ਮੈਂ ਖਵਾਵਾਂਗੀ, ਤੂੰ ਖਾਏਂਗੀ, ਬੋਲ।
ਮੈਂ ਖਾ ਲੂੰਗੀ।
ਪਰ ਮੈਂ ਇਹ ਚਾਹੁੰਦਾ ਕਿ ਮੈਂ ਖਵਾਵਾਂ।
ਖਾ ਲਾ ਪਹਿਲਾਂ।
ਹੈਂ?
ਖਾ ਲਾ।
ਨਹੀਂ, ਰੁਕ ਜਾ, ਇਹ 2 ਮਿੰਟ ਰੁਕ ਜਾ। ਤੈਨੂੰ ਖਾਣ ਨੂੰ ਉਦੋਂ ਮਿਲੂਗਾ, ਤੂੰ ਪਹਿਲਾਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ।
ਕੀ?
ਪਹਿਲੇ ਤਿੰਨ ਸਵਾਲ।
ਹਾਂ।
ਸਹੀ ਸਹੀ ਜਵਾਬ ਦੇਣਾ।
ਹਾਂ, ਜਲਦੀ ਬੋਲੋ।
ਜਿਹੜੇ ਮੇਰੇ ਪਰਸ ਚੋਂ 500 ਰੁਪਏ ਕੱਢੇ ਸੀ, ਉਹ ਕਿੱਥੇ ਰੱਖੇ ਆ? ਤਾਂ ਹੀ ਮਿਲੂਗਾ ਖਾਣ ਨੂੰ।
ਤਕੀਏ ਥੱਲੇ ਰੱਖਿਆ।
ਕਿਹੜੇ ਤਕੀਏ ਥੱਲੇ ਰੱਖਿਆ? ਅੱਛਾ ਚੱਲ ਖਾ ਲਾ ਫਿਰ ਤਾਂ। ਇੱਕ ਮਿੰਟ ਰੁਕ, ਹਜੇ ਤਿੰਨ ਸਵਾਲ ਹੋਏ ਨਹੀਂ ਗੇ। ਪਹਿਲਾਂ ਦੂਜੇ, ਇੱਕ ਵਾਰ ਤੀਜਾ ਸਵਾਲ, ਦੂਜਾ ਸਵਾਲ ਸੁਣ ਲੈ ਹੁਣ। ਹਾਏ, ਹਜੇ ਨਹੀਂ, ਹਜੇ ਛੂਣਾ ਨਹੀਂਗਾ।
ਹਾਂ, ਦੱਸੋ।
ਤੂੰ ਮੈਨੂੰ ਕਿੰਨਾ ਪਿਆਰ ਕਰਦੀ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਿੰਨਾ?
ਲਿਮਿਟ ਹੀ ਨਹੀਂ ਕੋਈ।
ਲਿਮਿਟ ਹੀ ਨਹੀਂ ਕੋਈ? ਅੱਛਾ, ਇੱਕ ਚੱਲ ਆਖਰੀ ਸਵਾਲ ਇੱਕ। ਤੈਨੂੰ ਕਦੀ ਮੇਰੇ ਉੱਪਰ ਤਰਸ ਆਇਆ?
ਹਾਂ।
ਕਦੋਂ ਆਇਆ? ਕਿਸ ਟਾਈਮ ਆਇਆ ਮੇਰੇ ਉੱਪਰ ਤਰਸ?
ਯਾਦ ਨਹੀਂ।
ਫਿਰ ਇਦਾਂ ਨਹੀਂ, ਇੱਕ ਇੱਕ ਹਿੰਟ ਤਾਂ ਦੇਣਾ ਪੈਣਾ ਤੈਨੂੰ। ਤਰਸ ਕਦੋਂ ਆਇਆ?
ਮੈਂ ਗੋਲਗੱਪੇ ਖਾ ਲਾਂ, ਬਾਅਦ ਚ ਦੱਸਦੇ।
ਨਹੀਂ, ਤੂੰ ਗੋਲਗੱਪੇ ਖਾਈ, ਤੈਨੂੰ ਮੈਂ ਟੇਸਟ ਹੀ ਕਰਾਉਂਗਾ। ਇਹ ਗੋਲਗੱਪੇ ਦੀ ਜੇ ਤੂੰ ਮੂੰਹ 'ਚ ਧਰੇਂਗੀ ਤੇ ਤੈਨੂੰ ਕੁਝ ਸਪੈਸ਼ਲ ਫੀਲ ਹੋਊਗਾ। ਪਰ ਪਹਿਲਾਂ ਮੈਨੂੰ ਇਹ ਚੀਜ਼ ਦੱਸ, ਤੈਨੂੰ ਮੇਰੇ ਉੱਪਰ ਤਰਸ ਜਦੋਂ ਆਇਆ, ਕਿਸ ਟਾਈਮ ਆਇਆ? ਨਹੀਂ, ਇੱਕ ਚੀਜ਼।
ਤੁਹਾਨੂੰ ਮੇਰੇ ਉੱਪਰ ਤਰਸ ਨਹੀਂ ਆਇਆ?
ਨਹੀਂ, ਰੁਕ ਜਾ, ਹਜੇ ਨਹੀਂ ਖਾਣੇ। ਪਹਿਲਾਂ ਇੱਕ ਇੱਕ ਵਾਰੀ ਜਵਾਬ ਦੇ ਦੇ ਬਸ ਪਹਿਲਾਂ। ਕਦੋਂ ਆਇਆ ਸੀ ਮੇਰੇ ਉੱਪਰ ਤਰਸ?
ਹੁਣੇ ਥੋੜੇ ਦਿਨ ਪਹਿਲਾਂ।
ਕੀ ਕਰਦਾ ਸੀ ਮੈਂ?
ਮੇਰੇ ਪੈਰ ਘੁੱਟਦੇ।
ਪੈਰ ਘੁੱਟਦਾ ਸੀਗਾ?
ਹਾਂ।
ਕਦੋਂ?
ਕਾਫੀ ਦਿਨ ਹੋ ਗਏ।
ਕਿਸ ਗੱਲ ਤੋਂ ਘੁੱਟਦਾ ਸੀ?
ਮੇਰੇ ਦਰਦ ਹੁੰਦੇ ਸੀ।
ਅੱਛਾ, ਚੱਲ ਠੀਕ ਹੈ, ਚੱਲ ਟੇਸਟ ਕਰ ਲੈ ਯਾਰ ਤੂੰ।
ਕਰਨਾ।
ਪਹਿਲਾਂ ਟੇਸਟ ਕਰਕੇ ਰਿਐਕਸ਼ਨ, ਤੂੰ ਆਪਣੇ ਆਪ ਰਿਐਕਸ਼ਨ ਦੇ ਦੀਂ, ਮੈਂ ਨਹੀਂ ਪੁੱਛਣਾ ਤੈਨੂੰ। ਲੋ ਜੀ ਗਾਇਜ਼, ਇਹ ਗੋਲਗੱਪਾ ਟੇਸਟ ਕਰਨ ਲੱਗੀ ਹੈ।
<laughs> No, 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 no.
ਇੰਨੀ ਮਿਰਚ।
ਕੀ ਹੋਇਆ?
ਇੰਨੀ ਮਿਰਚ ਕਿਉਂ?
ਮਿਰਚੀ ਥੋੜੀ ਉਹਦੇ ਵਿੱਚ, ਉਹ ਚ ਮਿਰਚੀ ਥੋੜੀ ਆ। ਉਹ ਚ ਮਿਰਚੀ ਥੋੜੀ ਆ। ਲੈ, ਇਹ ਤਾਂ ਸ਼ੱਕਰ ਖਾਣ ਲੱਗੀ ਹੋਈ ਹੈ। ਇੰਨੀ ਮਿਰਚ ਥੋੜੀ ਆ ਉਹਦੇ ਵਿੱਚ।
ਹੈਗੀ ਆ।
ਅੱਛਾ ਚੱਲ, ਤੇਰੇ ਸਾਹਮਣੇ ਡੈਡੀ ਨੂੰ ਖਵਾਵਾਂ ਇੱਕ ਗੋਲਗੱਪਾ? ਬੋਲ, ਤੇਰੇ ਸਾਹਮਣੇ ਡੈਡੀ ਦੱਸ ਦੇਣਗੇ ਮਿਰਚ ਹੈਗੀ ਕਿ ਨਹੀਂ ਹੈਗੀ। ਲੈ ਗਾਇਜ਼, ਇਹ ਤਾਂ ਸ਼ੱਕਰ ਖਾਣ ਲੱਗੀ ਹੋਈ ਹੈ, ਕਹਿੰਦੀ ਇੰਨੀ ਮਿਰਚ।
ਇੱਕ ਮੈਂ ਛਾਲੇ ਆ ਨਾ ਮੂੰਹ 'ਚ।
ਹਾਂ।
ਸ਼ਾਇਦ।
ਫੇਰ ਛਾਲੇ ਕਰਕੇ ਆਇਆ, ਮੇਰੇ ਕਰਕੇ ਥੋੜੀ ਹੈ, ਮੈਂ ਥੋੜੀ ਖਵਾਇਆ ਵਾ। ਫਿਰ ਤੂੰ ਐਂ ਕਰ, ਜੇ ਤੇਰੇ ਮੂੰਹ 'ਚ ਛਾਲੇ, ਫਿਰ ਤੂੰ ਰਹਿਣ ਦੇ ਖਾਣ ਨੂੰ।
ਕੋਈ ਨਾ, ਮੈਂ ਹੌਲੀ ਹੌਲੀ ਖਾ ਲੂੰਗੀ।
ਅੱਛਾ ਚੱਲ ਐਂ ਕਰ, ਇਹਦੇ ਵਿੱਚ ਨਾ ਕੁਛ ਡੈਡੀ ਨੂੰ ਦੇ ਤੇ ਡੈਡੀ ਨੂੰ ਆਪਾਂ ਪੁੱਛ ਲੈਂਦੇ ਹਾਂ ਕਿ ਡੈਡੀ ਦਾ ਰਿਐਕਸ਼ਨ ਕੀ ਹੈ, ਕਿ ਮਿਰਚ ਹੈਗੀ ਕਿ ਨਹੀਂ ਹੈਗੀ।
ਲੈ ਕੇ ਆਉਂਦੀ ਆ।
ਠੀਕ ਆ, ਤੂੰ ਚੱਲ, ਤੂੰ ਡੈਡੀ ਨੂੰ ਨਾਲ ਹੀ ਪੁੱਛੀਂ, ਮੈਂ ਵੀਡੀਓ ਸ਼ੂਟ ਕਰੂੰਗਾ। ਚੱਲ ਚੱਲ ਚੱਲ।
ਡੈਡੀ, ਆ ਲਓ।
ਡੈਡੀ, ਆ ਖਾ ਕੇ ਦੱਸੋ, ਇਹ 'ਚ ਮਿਰਚ ਹੈਗੀ ਆ? ਖਾਇਓ, ਖਾਓ ਤਾਂ ਸਹੀ।
ਮੇਰੇ ਕੋਲ ਯਾਰ ਮਿਰਚ ਮੇਰੀ ਪੱਕੀ।
ਨਹੀਂ ਹੈ।
ਉਹ ਨਹੀਂ, ਇਹ ਖਾ ਕੇ ਤਾਂ ਦੇਖੋ।
ਕਰਾ ਲੈ ਯਾਰ।
ਇਹ ਕਹਿੰਦੀ ਮਿਰਚ ਬਹੁਤ ਆ। ਖਾਇਓ ਜਰਾ, ਇੰਨੀ ਕਿੰਨੀ ਕੁ ਮਿਰਚ ਇਹ 'ਚ।
ਪਹਿਲਾਂ ਮੈਨੂੰ ਜਰਦਾ ਕੱਢਣਾ ਪਊਗਾ, ਨਹੀਂ ਖਾ ਲੂੰਗਾ।
ਤੂੰ ਲੈ ਜਾ। ਬਹੁਤ ਆ।
ਨਹੀਂ ਹੈਗੀ ਡੈਡੀ ਇੰਨੀ।
ਮੇਰੇ ਵੀ ਛਾਲੇ ਐ, ਮੇਰਾ ਮੂੰਹ ਪੱਕਿਆ ਹੋਇਆ।
ਹੈਗੀ ਮਿਰਚ?
ਠੰਡੇ ਆ।
ਠੰਡੇ ਆ, ਮਿਰਚ ਹੈਗੀ ਆ, ਇਹ ਦੱਸੋ। ਇਹ ਕਹਿੰਦੀ ਮਿਰਚੀ ਬਹੁਤ ਆ।
ਨਹੀਂ ਹੈਗੀ। ਉੱਥੇ ਪਈ ਹੈ, ਤੁਸੀਂ ਖਾ ਲਓ।
ਖਾ ਲਓ ਡੈਡੀ। ਤੇ ਗਾਇਜ਼, ਮੈਂ ਗੋਲ ਗੱਪੇ ਲੈ ਤਾਂ ਆਇਆ, ਪਰ ਗੋਲ ਗੱਪੇ ਵਾਲੇ ਨਾ ਪਤਾ ਕੀ ਹੋਇਆ, ਮੈਂ ਉੱਥੇ ਆ ਕੇ ਉਹਨੂੰ ਕਿਹਾ ਕਿ ਮੈਂ ਕਿਹਾ ਮੈਂ ਨਾ ਇੱਕ ਵਲੌਗ ਸ਼ੂਟ ਕਰਨਾ, ਤੂੰ ਮੈਨੂੰ ਗੋਲ ਗੱਪੇ ਖਵਾ, ਨਾਲੇ ਮੈਂ ਲੈ ਕੇ ਜਾਊਂਗਾ, ਨਾਲੇ ਮੈਂ ਖਾਣੇ ਨੇ। ਤੇ ਕਹਿੰਦਾ ਵੀਰੇ ਯਾਰ ਵਲੌਗ ਨਹੀਂ ਸ਼ੂਟ ਕਰਨਾ, ਵੀਡੀਓ ਨਹੀਂ ਬਣਾਉਣੀ ਹੈਗੀ। ਮੈਂ ਕਿਹਾ ਚੱਲ ਤੈਨੂੰ ਨਹੀਂ ਲਿਆਂਦਾ ਵਿੱਚ, ਮੈਂ ਕਿਹਾ ਮੈਂ ਗੋਲ ਗੱਪੇ ਇਕੱਲੇ ਲਿਆਉਂਗਾ ਕਿ ਤੈਨੂੰ ਨਹੀਂ ਲਿਆਂਦਾ ਵਿੱਚ। ਕਹਿੰਦਾ ਨਹੀਂ ਯਾਰ ਵੀਰੇ ਯਾਰ, ਕਹਿੰਦਾ ਨਾ ਮੈਨੂੰ ਬਣਾਓ ਨਾ ਗੋਲ ਗੱਪੇ ਨਹੀਂ ਬਣਾਓ, ਤੇ ਉੱਦਾਂ ਤੁਸੀਂ ਖਾ ਲਓ। ਤਾਂ ਗਾਇਜ਼ ਮੈਂ ਉੱਥੋਂ ਜਿਹੜੇ ਗੋਲ ਗੱਪੇ ਲੈਣ ਲੱਗਿਆ ਸੀਗਾ ਜਾਂ ਅਦਰਵਾਈਜ਼ ਕੁਛ ਵੀ ਕਰਨ ਲੱਗਿਆ ਸੀ, ਤੇ ਤਾਂ ਮੈਂ ਵੀਡੀਓ ਉੱਥੇ ਹੀ ਬਣਾ ਨਹੀਂ ਪਾਇਆ। ਤੇ ਦੂਸਰੀ ਗੱਲ ਇਹ ਕਿ ਜਦੋਂ ਉਹਨੇ ਇੰਨੀ ਗੱਲ ਕਹੀ ਨਾ ਕਿ ਮੈਂ ਵੀਡੀਓ ਸ਼ੂਟ ਕਰਨ ਨਹੀਂ ਦੇਣੀ ਜਾਂ ਮੈਂ ਇੱਦਾਂ ਨਹੀਂ ਬਣਾ ਸਕਦੇ ਹੋ, ਤੇ ਇੱਕ ਵਾਰ ਤਾਂ ਮੇਰਾ ਜੀਅ ਕੀਤਾ, ਮੈਂ ਕਿਹਾ ਗੋਲੀ ਮਾਰ, ਮੈਂ ਕਿਹਾ ਇਹ ਤੋਂ ਲੈਣੀ ਨਹੀਂ ਗੇ। ਪਰ ਗੱਲ ਇਹ ਸੀਗੀ ਗਾਇਜ਼, ਮੈਂ ਉਹਨਾਂ ਨੂੰ ਪੈਸੇ ਦੇ ਚੁੱਕਿਆ ਸੀਗਾ। ਫਿਰ ਮੈਂ ਕਿਹਾ ਹੁਣ ਪੈਸੇ ਦੇ ਕੇ ਦੁਬਾਰਾ ਕੀ ਮੰਗਣੇ ਆ? ਮੈਂ ਕਿਹਾ ਚੱਲ ਠੀਕ ਹੈ, ਇੱਕ ਵਾਰ ਪੈਸੇ ਦੇ ਤੇ ਠੀਕ ਆ, ਪਰ ਇਹ ਕਿ ਮੈਂ ਕਿਹਾ ਬੰਦੇ ਦਾ ਪਤਾ ਲੱਗ ਜਾਂਦਾ ਕਿ ਉਹ ਕਿਹੋ ਜਿਹਾ ਕਿਹੋ ਜਿਹਾ ਨਹੀਂ। ਤੇ ਮੈਂ ਕਿਹਾ ਹੁਣ ਦੁਬਾਰਾ ਇਹਦੇ ਕੋਲ ਨਹੀਂ ਜਾਣਾ ਆਪਾਂ, ਨਾ ਮੈਂ ਹੁਣ ਗੋਲਗੱਪੇ ਖਾਣ ਜਾਣੇ ਆ। ਆਹ ਲਓ ਜੀ, ਇਹਦਾ ਮੂੰਹ ਪੱਕਿਆ ਤੇ ਇਹਨੂੰ ਮਿਰਚ ਜ਼ਿਆਦਾ ਲੱਗ ਰਹੀ ਹੈ। ਤੇ ਗਾਇਜ਼, ਬਾਕੀ ਤੁਸੀਂ ਸਾਰੇ ਕਹਿੰਦੇ ਸੀਗੇ ਇਹ ਗੋਲਗੱਪੇ ਵਿੱਚ ਇਹਨੂੰ ਮਿਰਚ ਪਤਾ ਜ਼ਿਆਦਾ ਕਿਉਂ ਲੱਗ ਰਹੀ ਹੈ? ਇਹਦੇ ਨਾ ਮੂੰਹ ਪੱਕੇ ਹੋਏ ਆ, ਹੋਰ ਕੋਈ ਗੱਲ ਨਹੀਂ, ਇਹਨੂੰ ਮਿਰਚ ਤਾਂ ਲੱਗ ਰਹੀ ਆ, ਅਦਰਵਾਈਜ਼ ਹੋਰ ਕੋਈ ਗੱਲ ਨਹੀਂ ਗੀ। ਤੇ ਮੈਂ ਜ਼ਿਆਦਾ ਇੰਨੇ ਤਿੱਖੇ ਵੀ ਨਹੀਂ ਬਣਾਏ ਸੀਗੇ, ਮੈਨੂੰ ਪਤਾ ਕਿ ਇਹ ਵੀ ਆ, ਡੈਡੀ ਵੀ ਆ, ਖਾਂਦੇ ਨੇ, ਉਹ ਜ਼ਿਆਦਾ ਤਿੱਖਾ ਨਹੀਂ ਖਾਂਦੇ ਹੈਗੇ, ਕਿਉਂਕਿ ਉਹਨਾਂ ਦੇ ਇੱਥੇ ਜਲਨ ਨੂੰ ਲੈ ਜਾਂਦੀ ਆ। ਇਸ ਕਰਕੇ ਮੈਂ ਠੀਕ ਠਾਕ ਹੀ ਬਣਾਏ ਸੀ, ਮੈਂ ਜ਼ਿਆਦਾ ਤਿੱਖੇ ਨਹੀਂ ਬਣਾਏ ਸੀਗੇ, ਪਰ ਇਹਦੇ ਮੂੰਹ ਪੱਕੇ ਕਰਕੇ ਇਹਨੂੰ ਜ਼ਿਆਦਾ ਲੱਗ ਰਹੀ ਹੈ। ਤੇ ਗਾਇਜ਼, ਅੱਜ ਦੀ ਵੀਡੀਓ ਜੇ ਚੰਗੀ ਲੱਗੇ ਤਾਂ like, comment, share, channel subscribe ਕਰ ਦਿਓ। ਤੇ ਵੀਡੀਓ ਕਿਹੋ ਜਿਹੀ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਆ ਕਿਤੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।
Yeah.